ਦਸੂਹਾ ਮਿਆਨੀ ਰੋਡ ਤੇ ਪਿੰਡ ਪੁਲ ਪੁਖਤਾ ਮੋੜ ਨਜ਼ਦੀਕ ਹੋਈ ਸਕਾਰਪੀਓ ਤੇ ਟੈਂਪੋ ਦੀ ਟੱਕਰ 'ਚ ਤਿੰਨ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਹੈ। ਘਟਨਾ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ ਤੇ ਜ਼ਖਮੀਆਂ ਨੂੰ ਗੱਡੀ 'ਚ ਪਾ ਕੇ ਹਸਪਤਾਲ ਪਹੁੰਚਾਇਆ, ਜਿੱਥੇ ਕਿ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਹਾਲਾਂਕਿ ਇਸ ਹਾਦਸੇ 'ਚ ਦੋਵਾਂ ਗੱਡੀਆਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ। ਟੈਂਪੋ ਸਵਾਰ ਪਿਓ ਪੁੱਤ ਵੀਰਪਾਲ ਅਤੇ ਉਸ ਦਾ ਪੁੱਤਰ ਨਵੀਤ ਇਸ ਦੋਵੇਂ ਜ਼ਖਮੀ ਹੋਏ ਨੇ, ਜਦਕਿ ਇਸ ਹਾਦਸੇ 'ਚ ਸਕਾਰਪੀਓ ਚਾਲਕ ਵੀ ਜ਼ਖਮੀ ਹੋਇਆ। police ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਹੁਣੇ ਹੁਣੇ 15 ਕੁ ਮਿੰਟ ਇੱਕ ਸਾਨੂੰ ਚੌਂਕੀ ਬੁੜਾ ਤੋਂ ਫੋਨ ਆਇਆ ਜੀ, ਇੱਕ ਮਿਆਣੀ ਮੋੜ ਦੇ ਉੱਤੇ accident ਹੋਇਆ ਆ, ਜੋ ਇੱਕ ਟੈਂਪੂ ਇੱਕ ਸਕਾਰਪੀਓ ਦਾ। ਸਕਾਰਪੀਓ ਵੀ ਜਿਹੜਾ ਡਰਾਈਵਰ ਸੀ ਇਕੱਲਾ ਹੀ ਸੀਗਾ, ਜੋ ਪੁਲ ਪੁਖਤਾ ਤੋਂ ਮਿਆਣੀ ਨੂੰ ਜਾ ਰਿਹਾ ਸੀਗਾ, ਤੇ ਇੱਕ ਟੈਂਪੂ ਸੀਗਾ ਜੋ ਮਿਆਣੀ ਤੋਂ ਪੁਲ ਪੁਖਤਾ ਸਾਈਡ ਆ ਰਿਹਾ ਸੀਗਾ, ਜਿਸ ਦੇ ਵਿੱਚ ਇੱਕ ਜਿਹੜਾ ਚਾਲਕ ਸੀਗਾ ਜੋ ਕਿ 25-26 ਸਾਲ ਦਾ ਤੇ ਇੱਕ ਉਸਦਾ ਬੱਚਾ ਸੀਗਾ, ਉਹ injured ਹੋਏ। ਸਕਾਰਪੀਓ ਵਾਲਾ ਵੀ ਡਰਾਈਵਰ injured ਹੋਇਆ, ਜਿਹਨੂੰ ਸਿਵਲ ਹਸਪਤਾਲ tanda ਐਡਮਿਟ ਕਰਾਇਆ ਗਿਆ, ਤੇ ਉਹ ਦੂਸਰਾ ਜੋ ਕਾਰ ਸਵਾਰ ਸੀਗਾ ਉਹਨੂੰ ਪ੍ਰਾਈਵੇਟ ਹਸਪੀਟਲ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਲੈ ਗਏ, ਤੇ ਬਸਤੀ ਬੋੜਾ ਜਿਹੜੇ ਆ ਚੌਂਕੀ ਵਾਲਿਆਂ ਨੂੰ ਇਨਫੋਰਮ ਕੀਤਾ ਗਿਆ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.